ਹਾਂਜੀ ਗਾਇਸ, ਕੀ ਹਾਲ ਨੇ ਜੀ? ਤੇ ਅੱਜ ਦਾ ਆਪਾਂ ਵਲੌਗ ਸ਼ੁਰੂ ਕਰਦੇ ਹਾਂ ਸਵੇਰੇ 9:30 ਵਜੇ। ਤੇ ਅੱਜ ਦੇ ਵਲੌਗ ਦਾ ਆਪਣਾ ਟਾਈਟਲ ਰਹੂਗਾ, ਅੱਜ ਮੈਂ ਬੁੱਕ ਕਰਾਉਣ ਜਾ ਰਿਹਾ ਹਾਂਗਾ 17 Pro। ਪਰ ਪਹਿਲਾਂ ਮੈਨੂੰ ਇੱਕ ਛੋਟਾ ਜਿਹਾ ਕੰਮ ਹੋਰ ਵੀ ਹੈ, ਦੱਸਦਾ ਮੈਂ ਤੁਹਾਨੂੰ ਅੱਗੇ ਵਲੌਗ 'ਚ। ਜਿਵੇਂ ਕਿ ਪਹਿਲਾਂ ਮੈਂ ਜਾ ਰਿਹਾ ਹੈਗਾ ਹੁਣ ਮੇਰੀ ਮਾਸੀ ਦੇ 17 Pro book ਕਰਾਉਣਾ ਹੈਗਾ, ਦਮਨ ਨੂੰ ਨਾਲ ਲੈ ਕੇ ਜਾਊਂਗਾ। ਦਮਨ ਆ ਰਿਹਾ ਹੈਗਾ ਬਸ। ਜਿਵੇਂ ਕਿ ਮੇਰੀ ਮਾਸੀ ਦਾ ਘਰ ਸਾਡੇ ਘਰ ਲਵੇ ਲਵੇ ਹੀ ਨੇ, ਮੇਰੀ ਮਾਸੀ ਕਾ, ਮੇਰੀ ਨਾਨੀ ਕਾ ਤੇ ਸਾਡਾ ਵੀ ਇੱਕ ਏਰੀਏ ਦੇ 'ਚ ਹੀ ਪੈਂਦੇ ਨੇ ਬਸ ਸਾਡੇ। ਬਾਕੀ ਮੈਂ ਦਮਨ ਨੂੰ ਲੈਣ ਆਇਆ, ਅੱਗੇ ਦਮਨ ਦੇ ਨਾਲ ਤੁਹਾਨੂੰ ਦੱਸਦਾ ਵੀ ਅੱਗੇ ਅੱਗੇ ਆਪਣਾ ਕੀ ਪਲਾਨ ਆ ਅੱਜ ਦਾ, ਅੱਜ ਕਿਹੜੇ ਸਟੋਰ ਤੇ ਆਪਾਂ ਆਪਣਾ ਆਈਫੋਨ ਬੁੱਕ ਕਰ ਦਿਆਂਗੇ। ਤੇਰੀ ਛਾਲ ਰਿਕਾਰਡ ਨਹੀਂ ਹੋਈ,
ਦੁਬਾਰਾ ਮਾਰ ਕੇ ਆਵਾਂ?
ਬਸ ਬਹਿ ਜਾ ਹੁਣ ਤਾਂ।
ਉਰੇ ਮਾਰ ਦੇਣਾ, ਸਿਰ ਤੇ ਵੱਜੂ ਮੇਰੇ ਪਰ।
ਅੱਜ ਕੱਲ੍ਹ ਜਿਵੇਂ ਕਿ ਦਮਨ ਆ ਗਿਆ।
ਆ ਗਿਆ ਜੀ, ਆ ਗਿਆ।
ਵੈਸੇ ਤੂੰ ਮੁਸਕਾਨ ਕਿੱਧਰੋਂ ਆਈ ਹੈ ਤੇਰੇ ਨਾਲ?
ਅਸੀਂ ਨਾਲ ਗਏ ਸੀਗੇ ਸਾਰੇ ਇਕੱਠੇ ਅੜੀਸਰ ਗੁਰਦੁਆਰੇ।
ਕਿੱਥੇ? ਅੱਛਾ, ਸਵੇਰੇ ਰਾਤ ਤੁਸੀਂ ਫਿਰ ਇੱਧਰ ਸੀਗੇ?
ਨਾ, 5 ਵਜੇ ਸਵੇਰੇ ਆਏ ਆ।
ਅੱਛਾ ਜੀ, ਫਿਰ ਉੱਥੇ ਕੀ ਕਰਿਆ ਤੁਹਾਨੂੰ?
ਘਰਦੇ ਦੇ ਮੱਥਾ ਟੇਕਣਾ ਸਾਨੂੰ, ਮੈਂ ਕਿਹਾ ਚਲੋ।
ਹੁਣ ਵਾਪਸ ਜਾਣਗੇ?
ਹੁਣ ਦੇਖੋ, ਜਾਂ ਤਾਂ ਵਾਪਸ ਜਾਣਗੇ ਜਾਂ ਉਰੇ ਬੈਠਣਗੇ, ਕਰਨਗੇ ਕੁਛ।
ਕੀ ਕਰਨਗੇ?
ਗੱਲਾਂ ਗੁੱਲਾਂ ਕਰਨਗੇ।
ਚੁਗਲੀਆਂ।
ਦੁਨੀਆ ਤਾਂ ਕੀ ਕਰਨੀ।
ਤੇ ਗਾਈਜ਼ ਪਹਿਲਾਂ ਮੇਰਾ ਕੰਮ ਹੈਗਾ ਇੱਕ ਗੱਡੀ ਦੇ ਵਾਈਪਰਾਂ ਚੋਂ ਜਿਹੜੇ ਜਿੱਥੋਂ ਇਜੈਕਟਰ ਹੁੰਦੇ ਨੇ, ਪਾਣੀ ਨਹੀਂ ਆ ਰਿਹਾ ਪਾਉਂਦਾ, ਤੇ ਉਹ ਠੀਕ ਕਰਾ ਕੇ ਲਿਆਉਣੇ ਨੇਗੇ।
ਪਾਣੀ ਆਉਣਾ।
ਦੇਖੋ ਮੈਂ ਤੁਹਾਨੂੰ ਦਿਖਾਵਾਂ, ਜਿਵੇਂ ਆ ਇਧਰੋਂ ਦੱਬਦਾ ਵਾਈਪਰ ਚੱਲ ਰਹੇ ਨੇ ਪਰ ਪਾਣੀ ਨਹੀਂ ਆ ਰਿਹਾ, ਪਾਣੀ ਫੁੱਲ ਹੈ ਗੱਡੀ 'ਚ। ਇਸ ਕਰਕੇ ਪਹਿਲਾਂ ਇਹ ਚੀਜ਼ ਠੀਕ ਕਰਵਾ ਕੇ ਲੈ ਕੇ ਆਉਣੀ ਹੈ ਤੇ ਫਿਰ ਆਪਾਂ ਬੁੱਕ ਕਰਾ ਕੇ ਆਉਣਾ ਹੈ।
ਉਹ ਕੀ ਕਰਾ ਜਾਣਾ ਐਪਲ
ਕੀ ਚ ਉਹ 'ਚ ਕਰਾ ਦਾਂਗੇ। ਫਿਰ ਆਪਾਂ ਬੁੱਕ ਕਰਾਉਣ ਚੱਲਾਂਗੇ iPhone 17 Pro।
Pro Colour
Colour ਹਜੇ ਮੈਂ ਸੋਚਿਆ ਨਹੀਂ, ਫਾਈਨਲ ਨਹੀਂ ਕੀਤਾ।
ਉੱਥੇ ਜਾ ਕੇ ਦੇਖਦੇ ਆ, ਪਰ ਲੱਗੇ ਨਹੀਂ ਹੋਣਾ ਯਾਰ।
ਉਹ ਉਹਨਾਂ ਨੇ ਕਿਹੜਾ ਲਾਇਆ ਹੋਇਆ ਐਗਜ਼ੀਬਿਸ਼ਨ 'ਚ, ਮੌਕਾ ਦੇਖਾਂਗੇ ਕੀ ਤੇ ਦਿਲ ਖੜਦਾ ਆਪਣਾ। ਠੀਕ ਹੈ ਗਾਇਸ, ਪਹਿਲਾਂ ਵਾਈਪਰ ਠੀਕ ਕਰਵਾ ਲਈਏ, ਦਿਖਾਉਂਦੇ ਤੁਹਾਨੂੰ ਵਲੌਗ 'ਚ ਅੱਗੇ ਬੁਕਿੰਗ ਅੱਜ ਆਈਫੋਨ ਦੀ।
ਯੈਸ।
ਦੇਖੋ ਜੀ ਗਾਇਸ, ਹੁਣ ਸੈੱਟ ਕਰਨਗੇ ਵਾਈਪਰ। ਕਿਹੜਾ
ਆਈ
ਆ ਗਏ, ਆ ਗਏ ਬਸ। ਹਾਂਜੀ ਗਾਇਸ, ਜਿਵੇਂ ਕਿ ਮੋਟਰ ਠੀਕ ਕਰਵਾ ਲਈ, ਪਰ ਮੈਂ ਦੱਸ ਦਿੰਦਾ ਤੁਹਾਨੂੰ ਬੰਦੇ ਕੰਮ ਦੇ ਨਹੀਂ ਹੈਗੇ ਇਹ। ਇਹ ਤਾਂ ਹੁਣ ਮੈਨੇ ਠੀਕ ਕਰਵਾਉਣੀ ਸੀ ਤਾਂ ਮੈਨੂੰ ਕਰਵਾਉਣੀ ਪਈ ਉਰੇ।
ਚਾਵਲਾਂ ਨੂੰ
200-250 ਦੀ ਮੋਟਰ ਹੈਗੀ, ਉਹ ਵੀ 350 ਦੀ, ਲੇਬਰ ਵੀ 200 ਦੇਣੀ ਇਹਨਾਂ ਨੇ। ਇੱਕ ਵੈਪਰ ਕਲੀਨਰ ਜੇ ਜਿਹੜੇ ਹੁੰਦੇ ਨੇ, ਉਹ ਵੀ ਇਹਨਾਂ ਨੇ ਮੁੱਲ ਹੀ ਵੇਚਣਾ ਫਿਰ, 10 ਰੁਪਏ ਦੇ ਬਹੁਤ ਪਾ ਦਿੰਦੇ ਉਹ ਪੁੜੀ ਜੀ।
20 ਰੁਪਏ ਦੇ ਦਿੱਤੇ ਆ। ਇੱਕ 20 ਰੁਪਏ ਦਾ।
ਹੈ ਨਹੀਂ ਬੰਦੇ ਕੰਮ ਤੇ। ਹਜੇ ਕਹਿੰਦੇ ਸਰਵਿਸ ਕਰਾ ਲਓ। ਸਰਵਿਸ ਤਾਂ ਤੁਸੀਂ ਸਾਨੂੰ ਲੁੱਟ ਲਓਗੇ, ਜੈਮਾ ਏਜੰਸੀ ਨਾਲੋਂ ਵੱਧ ਰੇਟ ਲੈ ਲਓਗੇ ਤੁਸੀਂ ਤਾਂ।
ਹੋਰ
ਬਾਕੀ ਹੁਣ ਮੈਂ ਜਾ ਰਿਹਾ ਹੈਗਾ ਐਪਲ ਸਟੋਰ 'ਚ, ਪਹਿਲਾਂ ਸੰਗਰੂਰ ਵਾਲੇ 'ਚ ਜਾ ਕੇ ਦੇਖ ਕੇ ਆਉਂਦੇ ਆ ਇਹ ਕਿਵੇਂ ਬੁੱਕ ਕਰਦੇ ਨੇ। ਦੋ ਸਟੋਰ ਨੇ ਮੇਰੀ ਨਿਗਾਹ 'ਚ, ਦੋਨਾਂ 'ਚੋਂ ਜਿਹਦੇ ਆਪਾਂ ਨੂੰ ਸੈੱਟ ਲੱਗਿਆ ਮੈਂ ਉਹਦੇ ਬੁੱਕ ਕਰਾ ਕੇ ਆਉਂਗਾ। ਦੇਖੋ ਗਾਇਜ਼, ਮੈਂ ਪਹੁੰਚ ਗਿਆ ਇੱਥੇ ਯੂਨੀਕੌਰਨ ਵਾਲਿਆਂ ਦੇ। ਇਹਨਾਂ ਨੇ ਤਾਂ 16 ਦੀ ਸੇਲ ਲਗਾ ਰੱਖੀ ਆ।
ਕਿੱਥੇ ਪਹੁੰਚ ਗਏ ਆਪਾਂ?
ਯੂਨੀਕੌਰਨ।
ਇਹ ਵੀ ਵਲੌਗ ਸ਼ੁਰੂ ਕਰਕੇ ਬਹਿ ਗਿਆ ਹੁਣ ਤੇ ਮੈਂ ਵੀ ਕਰ ਲਿਆ।
ਕਰੀ ਚੱਲੋ ਫਿਰ ਵੀਰੇ, ਪੁੱਛ ਕੇ ਆਉਂਦੇ 17 Pro ਦੀ ਬੁਕਿੰਗ।
ਆ ਜਾ ਫਿਰ।
ਹਾਂਜੀ ਗਾਇਜ਼, ਇਹ ਤਾਂ ਕਹਿੰਦੇ ਅਸੀਂ ਅੱਧੇ ਘੰਟੇ 'ਚ ਓਪਨ ਕਰਾਂਗੇ। 10:30 ਹੋ ਗਏ, 11:30 ਵਜੇ ਕਹਿੰਦੇ ਨੇ। ਟਾਕੀ ਨਹੀਂ ਲੱਗੀ,
ਲੱਗੀ।
ਇਸ ਕਰਕੇ ਅਸੀਂ ਕੁਝ ਖਾਣ ਜਾਂਦੇ ਹੈਗੇ ਹੁਣ ਪਹਿਲਾਂ, ਉਹ ਤੋਂ ਬਾਅਦ ਦੁਬਾਰੇ ਆਵਾਂਗੇ ਇਹਨਾਂ ਲਵੇ।
ਕਰ ਬੰਦ ਤੂੰ, ਮੈਂ ਬਣਾਉਣਾ ਆਪਦਾ।
ਬਣਾ ਲਾ ਫਿਰ।
ਇਹ ਉਹ ਗਏ ਦਾ ਮਾਰਨਾ।
ਕੀ ਚੱਲ ਰਿਹਾ ਹੈਗਾ? ਮਸਾਜ ਚੱਲ ਰਹੀ ਹੈ ਨਾਲ ਨਾਣ ਦੀ।
ਤੂੰ ਵੀ ਕਰ ਰਿਹਾ।
ਮਾਂ ਇਹਦੀਆਂ ਲੱਤਾਂ ਬਾਹਾਂ ਨਾ ਦੁਖਣ।
ਆਲੂ ਵਾਲਾ ਪਰੌਂਠਾ ਹੀ ਆ। ਮੈਂ
ਹਾਂਜੀ ਗਾਇਸ, ਖਾਣਾ ਪੀਣਾ ਸਾਡਾ ਹੋ ਗਿਆ ਤੇ ਅੱਧਾ ਘੰਟਾ ਵੀ ਹੋ ਹੀ ਗਿਆ ਨਾ। ਤੇ ਹੁਣ ਅਸੀਂ ਜਾਂਦੇ ਹਾਂ ਯੂਨੀਕੌਰਨ ਵਾਲੇ ਤੇ। ਹੁਣ ਤੱਕ ਤਾਂ ਖੁੱਲ੍ਹ ਗਏ ਹੋਣਗੇ, ਜੇ ਨਾ ਖੁੱਲੇ ਹੋਏ ਫਿਰ ਸਿੱਧਾ ਆਪਾਂ ਉੱਥੇ ਹੀ ਜਾਵਾਂਗੇ ਬਰਨਾਲੇ ਵਾਲੇ ਚ।
ਬਨਰਾਲੇ।
ਇਹਨਾਂ ਲਵੇ ਸ਼ਾਮ ਨੂੰ ਕੱਢ ਜਾਂਗੇ ਜਿਹੜਾ।
ਮਤਲਬ ਤੂੰ ਮੈਨੂੰ ਸਾਰਾ ਦਿਨ ਆਪਦੇ ਲਈ ਰੱਖਿਆ।
ਕਿਉਂ, ਰਹਿਣਾ ਨਹੀਂ ਤੈਨੇ?
ਹੂੰ, ਕਰਨੀ ਆ।
ਘਰੇ ਵਗ ਜੀ ਫਿਰ ਸ਼ਾਮ ਨੂੰ।
ਨਾਲੇ ਤੂੰ ਕਹਿੰਦਾ ਘਰੇ ਦੱਸ ਕੇ ਨਹੀਂ ਆਇਆ ਮੇਰੇ ਬਾਰੇ।
ਹਾਂ, ਨਹੀਂ ਦੱਸ ਕੇ ਆਇਆ ਫਿਰ।
ਫਿਰ ਆਪਾਂ ਕਿੱਥੇ ਰਹਾਂਗੇ?
ਕਿੱਥੇ ਰਹਾਂਗੇ ਕੀ? ਜਦੋਂ ਆਪਾਂ ਵਾਪਸ ਆ ਗਏ, ਆਪਣੇ ਕੰਮ ਨਿਬੜ ਕੇ, ਫਿਰ ਵਗ ਜੀ ਤੂੰ। ਤੈਂ ਕਿਹੜਾ ਤੇਰੀ ਮੰਮੀ ਹੋਰਾਂ ਨਾਲ ਜਾਣਾ, ਇਕੱਲਾ ਹੀ ਜਾਏਗਾ।
ਅਸੀਂ ਇਕੱਲੇ ਰਹਿਣ ਵਾਲੇ ਬੰਦੇ। ਇਹ ਚਾਰਜ ਲਾ ਦੇਣਗੇ ਉਹ ਫੋਨ? ਚਾਰਜ ਲਾ ਦੇਣਗੇ ਫੋਨ?
ਲਵਾ ਲਈ ਜੇ ਲਾਉਣਗੇ।
ਹਾਂਜੀ ਗਾਈਜ਼, ਮੈਂ ਨਾ ਇੱਥੇ ਖੜ ਗਿਆ ਕੋਲਾ ਪਾਰਕ ਕਾਰਤਿਕ ਦੀ ਦੁਕਾਨ ਤੋਂ ਪਹਿਲਾਂ। ਦਮਨ ਨੂੰ ਭੇਜਿਆ ਮੈਂ, ਕਿਉਂਕਿ ਪਿਛਲੀ ਵਾਰ ਮੈਨੂੰ ਲੱਗਿਆ ਸੀ, ਪਰ ਜਦੋਂ ਮੈंने 15 Pro ਕਟਵਾਇਆ ਸੀਗਾ, ਮੈਨੂੰ ਲੱਗਿਆ ਬਹੁਤ ਜ਼ਿਆਦਾ ਘੱਟ ਰੇਟ ਤੇ ਕੱਟਿਆ। ਇਸ ਕਰਕੇ ਮੈਂ ਪਹਿਲਾਂ ਹੁਣ ਦਮਨ ਨੂੰ ਭੇਜਿਆ ਗਿਆ ਵੀ 16 Pro ਦਾ ਰੇਟ ਕੀ ਹੈ, ਪੁੱਛਣ ਭੇਜਿਆ ਵੀ ਦਿੰਦਾ ਕਿੰਨੇ ਦਾ, ਵੀ ਮੇਰੇ ਹਿਸਾਬ ਜੇ ਦਾ ਜਿਵੇਂ ਦਾ ਫੋਨ ਮੇਰਾ ਹੈਗਾ ਉਹੀ ਉਨਾ ਹੀ GB, ਉਹੀ ਰੰਗ, ਵੀ 3-4 ਮਹੀਨੇ ਦੀ ਗਾਰੰਟੀ ਪਈ ਹੋਵੇ, ਵੀ ਕਿੰਨੇ ਕੁ ਦਾ। ਬਾਕੀ ਦਮਨ ਉਹ ਆ ਗਿਆ, ਤੁਰਿਆ ਆਉਂਦਾ, ਦੇਖਦੇ ਹਾਂ ਕੀ ਕਹਿੰਦਾ, ਕਿੰਨੇ ਦਾ ਦੱਸਿਆ ਉਹਨੂੰ। ਫਿਰ ਮੈਂ ਜਾਊਂਗਾ ਇਕੱਲਾ, ਬਲੌਗ ਬਣਾਉਂਦਾ ਹੀ ਆਉਂਦਾ।
ਰੇਟ ਦੱਸ ਉਹਨਾਂ ਨੇ।
ਕਿਵੇਂ?
ਇਹ ਸਮਾਨ ਚੱਕ ਰੱਖਿਆ ਨੇ, ਅੱਜ ਸਫਾਈ ਕਰ ਰਿਹਾ। ਕਹਿੰਦਾ ਵੀ, ਪਰ ਮੈਂ ਬੈਠਾ ਸੀ, ਅੰਕਲ ਨੂੰ ਪੁੱਛਿਆ, ਮੈਂ ਕਹਿੰਦਾ ਕਿ ਕਿੰਨੇ ਸਟੋਰੇਜ ਲੈਣਾ? ਮੈਂ ਕਿਹਾ ਆਪਣਾ 256 ਹੋਣਾ ਚਾਹੀਦਾ ਹੈਗਾ, ਸਾਫ਼ ਹੋਣਾ ਚਾਹੀਦਾ ਤੇ 2-3 ਮਹੀਨੇ ਦੀ ਗਾਰੰਟੀ ਹੋਣੀ ਚਾਹੀਦੀ ਹੈਗੀ। ਕਹਿੰਦਾ ਮਿਲ ਜੂ, 4 ਮਹੀਨੇ ਦੀ ਗਾਰੰਟੀ ਹੈਗੀ, 96 92 ਕਹਿੰਦਾ ਬੈਟਰੀ ਹੈਲਥ ਹੈਗੀ, 256 ਕਹਿੰਦਾ ਵੀ ਉਹ ਮਿਲ ਜੂਗਾ ਤੁਹਾਨੂੰ 92 ਕੁਛ ਕੁ ਦਾ, 92,000 ਦਾ।
92,000 ਦਾ।
ਤੇ ਜੇ 128 ਵਗੈਰਾ ਹੈਗਾ ਲੈਣਾ, ਕਹਿੰਦਾ ਉਹ 83 83 ਦਾ ਮਿਲੂਗਾ।
ਨਾ ਮੇਰੇ ਤੋਂ 256, ਮਤਲਬ ਜੇ 92 ਦਾ ਮੇਰਾ 85 88 ਦਾ ਤਾਂ ਕੱਟੂ।
ਹਾਂ, ਕੱਟੂਗਾ।
ਕਾਰਤਿਕ ਬੈਠਾ?
ਕਾਰਤਿਕ ਨਹੀਂ ਹੈਗਾ, ਅੰਕਲ ਹੈਗਾ।
ਅੰਕਲ ਹੈਗਾ, ਚਲ ਠੀਕ ਹੈ,
ਉਹ ਕਹਿੰਦੇ ਪੌਣਾ ਘੰਟਾ ਲੱਗੂਗਾ ਸਮਾਨ ਸੈੱਟ ਕਰਨ ਨੂੰ।
ਪੁੱਛ ਕੇ ਚੱਲਾਂਗੇ ਫਿਰ।
ਤੇ ਤੁਹਾਨੂੰ ਅੱਗੇ ਅੱਗੇ ਦਿਖਾਈ ਜਾਵਾਂਗੇ ਅਸੀਂ।
ਕਾਰਤਿਕ ਆਊਗਾ ਕਹਿੰਦਾ?
ਕਾਰਤਿਕ ਦਾ ਨਹੀਂ ਪੁੱਛਿਆ ਹੈਗਾ ਮੈਂ ਆਊ ਕਿ ਨਾ, ਪਰ ਸਮਾਨ ਚੱਕਿਆ ਹੋਇਆ ਸੀਗਾ ਅੱਜ ਡੈਡੀ ਦਾ।
ਠੀਕ ਹੈ। ਹਾਂਜੀ ਗਾਇਜ਼, ਪਹੁੰਚ ਗਏ ਅਸੀਂ ਯੂਨੀਕੌਰਨ ਦੁਬਾਰੇ। ਬਸ ਇੱਥੇ 10 ਮਿੰਟ ਹੀ ਲਗਾਉਣੇ ਨੇ। ਜੇ ਹੁਣ ਵੀ ਇਹਨਾਂ ਨੇ ਜਵਾਬ ਦਿੱਤਾ ਫਿਰ ਆਪਾਂ ਉਧਰ ਹੀ ਜਾਵਾਂਗੇ। ਫਿਰ ਇਹ ਫੋਨ ਦੇ ਕੇ ਰਾਜੀ ਨਹੀਂ ਹੈਗੇ ਬੰਦੇ। ਦਿਖਾਉਂਦੇ ਹਾਂ ਤੁਹਾਨੂੰ ਅੱਗੇ ਵਲੌਗ 'ਚ। ਹਾਂਜੀ ਗਾਇਜ਼, ਜਾ ਕੇ ਆਏ ਆ, ਪਰ ਇਹ ਕਹਿੰਦੇ ਡੇਟ ਵਾਈਜ਼ ਅਸੀਂ ਬੁੱਕ ਨਹੀਂ ਕਰ ਸਕਦੇ। ਕਹਿੰਦੇ ਅਸੀਂ ਤਾਂ ਜਿਵੇਂ ਕਹਿੰਦੇ ਸਾਡੇ ਲਈ 150 ਪੀਸ ਦੀ ਬੁਕਿੰਗ ਹੋ ਗਈ, ਜਦੋਂ ਤੁਹਾਡਾ ਟੋਕਨ ਆਊਗਾ ਵੀ ਉਦੋਂ ਹੀ ਦੇ ਸਕਦੇ ਹਾਂ ਤੁਹਾਨੂੰ। ਪਰ ਦੇਖਦੇ ਹਾਂ, ਹੁਣ ਪਹਿਲਾਂ ਬਰਨਾਲੇ ਜਾ ਕੇ ਦੇਖ ਆਈਏ ਨਾ। ਹਾਂਜੀ ਗਾਇਜ਼, ਅਸੀਂ ਪਹੁੰਚ ਗਏ ਇਨਵੈਂਟ ਵਾਲਿਆਂ ਦੇ।
ਹਾਂਜੀ, ਅਸੀਂ ਵੀ ਪਹੁੰਚ ਗਏ ਇਨਵੈਂਟ ਵਾਲਿਆਂ ਦੇ।
ਅਸੀਂ ਵੀ ਪਹੁੰਚ ਗਏ ਬਈ।
ਇਹ ਵੀ ਵਲੋਗਿੰਗ 'ਚ, ਮੈਂ ਵੀ ਵਲੋਗਿੰਗ 'ਚ ਕਰੀਅਰ ਬਣਾਵਾਂਗੇ ਅਸੀਂ।
ਦੇਖੋ ਭੀੜ ਲੱਗ ਕਿਉਂ ਨਹੀਂ ਰਹੀ ਇਹਨਾਂ ਦੇ? ਖਾਲੀ ਜਿਹੇ ਪਏ ਨੇ ਨਾ ਸਟੋਰ।
ਹੋਰ ਕੀ
ਲੈਂਦਾ ਨਹੀਂ ਕੋਈ 17 Pro, ਆਪਾਂ ਹੀ ਲਵਾਂਗੇ।
ਆਪਾਂ ਬੰਦੇ ਵੱਡੇ ਬੰਦੇ ਹੈਗੇ, ਤੂੰ ਹੀ ਆ ਵੀਰੇ, ਮੈਂ ਕਹਿ ਦਾਂਗਾ। ਚੱਲ ਫਿਰ ਦੇਖੀ ਹੁਣ ਤੇ ਆ ਕੇ ਤੇ ਫੋਨ ਫੜਾ।
17 Pro refund ਆ ਸਾਰਾ। ਉਸ ਤੋਂ ਮੈਕਸਿਮਮ ਪਹਿਲੇ ਨੇ ਜਿਨ੍ਹਾਂ ਨੇ ਬੁਕਿੰਗ ਕੀਤਾ, ਉਹਨਾਂ ਨੂੰ ਹਜੇ ਅਵੇਲੇਬਲ ਦੀ ਕੋਈ ਕਮਿਟਮੈਂਟ ਨਹੀਂ ਹੈਗੀ। ਸਕਦਾ।
ਬਣਾ ਲਾ ਕੁਛ ਥੋੜੀ ਜਿਹੀ ਵੀਡੀਓ।
ਕੀ ਕਹਿੰਦੇ?
ਇਹ ਤਾਂ ਕਹਿੰਦੇ 15 ਅਕਤੂਬਰ ਤੱਕ ਜਾ ਸਕਦੀ ਹੈ ਤਰੀਕ, ਕੋਈ ਵੀ ਗਾਰੰਟੀ ਨਹੀਂ ਲੈ ਸਕਦੇ।
ਹੁਣ ਤੂੰ ਕੀ ਦੇਖ ਰਿਹਾ? ਇਹ ਲੈਣ ਦੀ ਸੋਚ ਰਿਹਾ?
ਇਹ ਮੇਰੇ ਕੰਮ ਦਾ ਨਹੀਂ ਹੈਗੀ ਚੀਜ਼।
ਚੱਲਦਾ ਤਾਂ ਹੈ ਨਹੀਂ। ਲੱਗਿਆ। ਲੈਪਟਾਪ
ਲੈ
ਗੋਲੇ ਹੀ ਹੈ।
ਐਕਸੈਸਰੀ ਦੇਖਣੀ ਹੋਈ।
ਕੀ ਦੇਖੇਗਾ? ਦੇਖ ਲੈ, ਆਪਦੇ ਲਈ ਕਵਰ ਦੇਖ ਲੈ ਕੋਈ।
ਇਹਦੇ ਵਾਸਤੇ ਹੁਣ ਨਹੀਂ ਲੈਂਦਾ ਮੈਂ।
17 Pro ਵਾਸਤੇ ਪੁੱਛ ਲੈ ਕਿਆ ਹੈ।
17 Pro ਵਾਸਤੇ ਹਜੇ ਤੱਕ ਕੁਛ ਨਹੀਂ ਆਇਆ ਇਹਨਾਂ ਦਾ। ਹੁਣ ਆਪਾਂ ਨੂੰ 17 15 ਤਰੀਕ ਤੱਕ ਰੁਕਣਾ ਪਊਗਾ।
ਉਹ ਤੂੰ ਦੇਖ ਹੁਣ ਕਦੋਂ ਤੱਕ ਰੁਕਣਾ ਤੂੰ।
ਇਹ ਉਹ ਮੈਗਸੇਫ ਵਾਲਾ ਚਾਰਜਰ ਹੈ ਨਾ।
ਇਹ ਵਾਚ ਦਾ ਮੈਕਸਿਮਮ ਵਾਲਾ ਉਸ ਸਾਈਡ ਰਹੇਗਾ, ਇਹ ਵਾਲਾ ਰਹੇਗਾ।
ਏਅਰਟੈਗ ਲੈਣਾ?
कोई दिक्कत नहीं, मेरे को ये रहेगा क्योंकि आज मैं यही सोच रहा था नीचे से तो आएंगे राजस्थान में भी रहेगा।
ਇਹ ਜਾਤੀ ਦੂਜੀਆਂ ਚੀਜ਼ਾਂ ਕਿਵੇਂ ਵੇਚ ਸਕਦੇ ਨੇ?
पर ये अलाउड रिकॉर्डिंग।
ਨਹੀਂ।
ਹਾਂਜੀ ਗਾਇਸ, ਇਹ ਕਹਿੰਦੇ 15 ਅਕਤੂਬਰ।
ਕੀ ਕਹਿੰਦੇ? ਇਹ ਬਹੁਤ ਲੇਟ ਦੇ ਰਹੇ ਨੇਗੇ ਤੇ ਬੁਕਿੰਗ ਵੀ ਇਹਨਾਂ ਦੇ ਸਹੀ ਨਹੀਂ ਹੈਗੀ। 5000 ਰੁਪਏ ਦੀ ਬੁਕਿੰਗ।
ਵੀਡੀਓ 'ਚ ਕਹੀ ਜਾਂਦੇ ਨੇ 1000 ਰੁਪਏ 'ਚ ਬੁੱਕ ਕਰ ਦਾਂਗੇ, ਹੁਣ ਕਹਿੰਦੇ 5000 'ਚ ਕਰਾਂਗੇ।
ਪ੍ਰੋ ਤਾਂ ਹੈ ਹੀ ਨਹੀਂ ਕਹਿੰਦੇ, ਪ੍ਰੋ ਦੀ ਤਾਂ ਸਾਡੇ ਬੁਕਿੰਗ ਹੀ ਨਹੀਂ ਹੁੰਦੀ ਕਹਿੰਦੇ।
ਜਦੋਂ ਲੈਣੇ ਹੀ ਨਹੀਂ ਅਸੀਂ 17 ਏਅਰ, ਕਿਉਂ ਕਰੀਏ ਉਹਦੀ? ਅਸੀਂ ਤਾਂ ਪ੍ਰੋ ਸੀਰੀਜ਼ ਵਾਲੇ ਆ। ਬਾਕੀ ਹੈ ਨਹੀਂ ਕਿਸੇ ਕੰਮ ਦਾ। ਮੈਂ ਸੋਚਿਆ ਮੈਂ ਕਿਸੇ ਜਿਹ ਤੋਂ ਮੈਂ ਲੈਣਾ ਪਹਿਲਾਂ ਫੋਨ, ਉਹ ਤੋਂ ਹੀ ਲੈ ਲੂੰਗਾ। ਉਹਨੇ ਫਟਾਫਟ ਹਾਮੀ ਭਰਤੀ ਵੀ ਹਾਂ 21 ਨੂੰ, 21 ਨੂੰ ਚਾਹੀਦਾ, 21 ਨੂੰ ਹੀ ਦੇ ਦਾਂਗੇ ਜਿੰਨੇ ਨੂੰ ਵੀ ਚਾਹੀਦਾ।
ਬਾਕੀ ਉਹ ਵੀ ਸੰਗਰੂਰ ਵਾਲੇ 1000 ਚ ਬੁਕਿੰਗ ਕਰ ਰਹੇ ਨੇ।
ਹਾਂ, ਸੰਗਰੂਰ ਵਾਲੇ 17 Pro ਦੀ 1000 ਚ ਬੁਕਿੰਗ ਕਰ ਰਹੇ ਸੀ।
ਜੋ ਜੋ ਵੀਡੀਓ 'ਚ ਕਹਿੰਦਾ ਝੂਠ ਹੀ ਸੀ ਇਹਨਾਂ ਦਾ ਮਤਲਬ।
ਉਹ ਕੂਪਨ ਜਿਹਾ ਕਹਿੰਦੇ ਸੀ 3500 ਦਾ ਕੂਪਨ ਦੇਵਾਂਗੇ, ਉਹ ਕਹਿੰਦੇ ਇੱਕ ਚਾਰਜਰ ਤੇ ਇੱਕ ਸਪੀਕਰ ਜੇ ਲਓਗੇ, ਉਹ ਵੀ 12-13 ਹਜ਼ਾਰ ਦੇ ਬਣਦੇ ਨੇ, ਉਹਨਾਂ ਦੇ ਹੀ ਚੱਲੂਗਾ।
ਹਾਂ, ਹੋਰ ਕੀ। ਚੱਲ ਫਿਰ ਚੱਲੀਏ।
ਚੱਲਦੇ ਆ, ਕੋਈ ਨਾ, ਖੜ ਜਾ।
ਆਹੀ ਕੰਮ ਸੀ ਆਪਣਾ ਉਰੇ।
ਇਹ ਕਿਹੜਾ ਆਪਾਂ ਨੂੰ ਕੱਢਦੇ ਨੇ।
ਕੱਢ ਤਾਂ ਇਹ ਸਕਦੇ ਨਹੀਂ।
ਦੇਖਦੇ ਆ ਇੱਥੇ ਉਹ ਜੈਟ ਸਕੀ ਜੀ ਚੱਲਦੀ ਆ।
ਉਹ ਨਹੀਂ ਚੱਲਦੀ।
ਚੱਲ ਜੂਗੀ, ਚੱਲਣ ਨੂੰ ਕੀ ਹੈ, ਪੈਸੇ ਦੇਵਾਂਗੇ ਚਲਾ ਲੈਣਗੇ। ਐਤਵਾਰ ਨੂੰ ਤਾਂ ਚੱਲਣੀ ਚਾਹੀਦੀ ਹੈ।
ਸਹੀ ਗੱਲ ਆ।
ਬਾਕੀ ਆਪਾਂ ਨੇ 21 ਤਰੀਕ ਨੂੰ ਗਾਇਸ ਫੋਨ ਲੈਣਾ ਹੀ ਲੈਣਾ ਮੈਨੇ 21 ਤਰੀਕ ਨੂੰ,
ਜਿਵੇਂ ਮਰਜ਼ੀ ਲਈਏ।
ਯੈਸ।
ਮਿਲਦੇ ਹਾਂ ਜਲਦੀ ਹੀ। ਮੈਂ ਹੁਣ ਵਲੌਗ ਕਰਨ ਲੱਗਿਆ ਐਂਡ, ਕਿਉਂਕਿ ਮੇਰਾ ਫੋਨ ਹੋ ਗਿਆ, ਕੀ ਹੋ ਗਿਆ ਫੋਨ ਨੂੰ?
ਬੈਟਰੀ ਲੋ।
ਬੈਟਰੀ ਲੋ ਹੋ ਗਈ ਤੇ ਇਹਨੇ ਚਾਰਜ ਚੱਕਣ ਨਹੀਂ ਦਿੱਤਾ ਹੈਗਾ। ਕਹਿੰਦਾ ਮੈਂ ਨਹੀਂ ਉਤਰਿਆ ਜਾਂਦਾ।
ਮੇਰਾ ਤਾਂ ਚੱਲਦਾ ਰਹੂਗਾ ਗਾਇਸ।
ਇਹ ਤਾਂ ਚੱਲਦਾ ਰਹੂਗਾ। ਬਾਕੀ ਇਹਦੇ ਫੋਨ 'ਚ ਵਲੌਗ ਪਏ ਥੋੜ੍ਹਾ ਜਿਹਾ, ਇੱਕ ਪਈ ਆ ਸ਼ਾਰਟ ਜਿਹਾ, ਉਹ ਲੈਣਾ ਗਾ। ਹੁਣ ਅਗਲੇ ਵਲੌਗ 'ਚ ਮਿਲਦੇ ਹਾਂ। ਹੁਣ ਰੈਗੂਲਰ ਵਲੌਗ ਆਉਣਗੇ ਮੇਰੇ ਵੀ ਤੇ ਇਹਦੇ ਵੀ। ਕਰ ਲਓ ਫੋਲੋ, ਨਾ ਫੋਲੋ ਮੈਂ ਵੀ ਕਹਿਣ ਲੱਗਾ ਤੇਰੇ ਕਰਕੇ, ਦੇਖ ਲੈ। ਸਬਸਕ੍ਰਾਈਬ ਕਰ ਲਓ ਗੁਰੀ ਵਲੌਗ 295 ਇਹਦਾ, ਤੇ ਮੇਰਾ ਤੁਹਾਨੂੰ ਦਿਖ ਹੀ ਰਿਹਾ ਜੇ ਤੁਸੀਂ ਵੀਡੀਓ ਦੇਖ ਰਹੇ ਹੋ।
ਹਜੇ ਨਾਮ ਕਨਫਰਮ ਨਹੀਂ ਕੀਤਾ।
ਮੈਂ ਨਾਮ ਕਨਫਰਮ ਨਹੀਂ ਕਰਿਆ ਹੋਇਆ ਹਾਲੇ, ਰੱਖੂੰ ਤਾਂ ਆਪਦਾ ਹੀ ਨਾਮ ਦਮਨ ਵਰਮਾ ਤਾਂ ਲਿਖਿਆ ਹੀ ਹੋਇਆ ਹੈਗਾ ਅਕਾਊਂਟ ਤੇ। ਕਰ ਲਓ ਸਬਸਕ੍ਰਾਈਬ ਕਰੋ, ਲਾਈਕ ਕਰ ਲਓ, ਕਮੈਂਟ ਕਰਿਓ, ਬਸ ਸ਼ੇਅਰ ਕਰਿਓ। ਮਿਲਦੇ ਹਾਂ।
ਹਾਂਜੀ ਗਾਇਸ, ਬਰਨਾਲੇ ਵਾਲਿਆਂ ਨੇ ਤਾਂ ਸਾਡਾ ਫੋਨ ਕਰਿਆ ਨਹੀਂ ਬੁੱਕ, ਕਹਿੰਦੇ ਅਸੀਂ ਪ੍ਰੋ ਸੀਰੀਜ਼ ਬੁੱਕ ਹੀ ਨਹੀਂ ਕਰ ਰਹੇ, ਇਕੱਲੇ 17 ਦਾ ਕਰ ਰਹੇ ਹੈਗੇ, ਤਾਂ ਅਸੀਂ ਲੈਣਾ ਹੀ ਨਹੀਂ ਹੈਗਾ। ਇਸ ਕਰਕੇ ਹੁਣ ਮੈਂ ਵਾਪਸ ਜਾ ਰਿਹਾ ਸੰਗਰੂਰ ਹੀ, ਜਿਹਤੋਂ ਮੈਂ ਫੋਨ ਲੈਣਾ ਉਹਨੇ ਕੱਟ ਪਾ ਕੇ ਵਿੱਚ ਹੀ ਇਹਨੂੰ ਨਾਲੇ ਪੁੱਛ ਲਾਂਗੇ ਕਿੰਨੇ ਦਾ ਕੱਟੂਗਾ ਇਹ, ਫਿਰ ਉਹਨੂੰ ਕਹਿ ਦਾਂਗੇ ਵੀ 21 ਤਰੀਕ ਨੂੰ ਆਪਾਂ ਨੂੰ ਚਾਹੀਦਾ ਤੇ ਉਹ ਮੰਗਵਾ ਕੇ ਰੱਖੂਗਾ। ਜਾ ਰਹੇ ਹਾਂ, ਅੱਜ ਸੰਡੇ ਹੈ ਪਰ ਓਪਨ ਹੈਗਾ ਉਹ, ਪਤਾ ਲੱਗ ਗਿਆ ਇਹਨਾਂ ਨੂੰ ਸੀਜ਼ਨ ਦਾ ਟਾਈਮ, ਹੁਣ ਐਤਵਾਰ ਨੂੰ ਦੁਕਾਨਾਂ ਖੋਲਦੇ ਨੇ, ਖਿੱਚ ਕੇ ਰੱਖੋ ਕੰਮ, ਮਹੀਨਾ ਕੀ ਜ਼ਿਆਦਾ ਚੱਲੂਗਾ। ਅੱਗੇ ਦਿਖਾਉਂਦੇ ਆ ਤੁਹਾਨੂੰ ਵੀ ਫੋਨ ਸਾਡਾ ਬੁੱਕ ਹੁੰਦਾ ਕਿ ਨਾ 21 ਤਰੀਕ ਲਈ। ਹਾਂਜੀ ਗਾਇਜ਼, ਮੈਂ ਆ ਗਿਆ ਦੇਖੋ Kartik Mobile Hub ਕੋਲਾ ਪਾਰਕ। ਇਸੇ ਤੋਂ ਹੀ ਲੈਣਾ ਮੈਂ ਫੋਨ ਸਾਰੇ ਆਪਣੇ ਜਿੰਨੇ ਵੀ ਮੈਨੇ ਲਏ ਹੋਏ ਨੇਗੇ। ਇਹ 12 Pro ਤੋਂ ਲੈ ਕੇ 12 Pro, 14 Pro, 15 Pro, 16 Pro, 16 Pro ਦੋ ਵਾਰ ਲਿਆ ਹੈਗਾ। ਇੱਕ ਵਾਰ ਮੈਨੂੰ ਸਟੋਰੇਜ ਦਾ ਥੋੜਾ ਇਸ਼ੂ ਹੋ ਗਿਆ ਸੀ 128 GB ਕਰਕੇ, ਫਿਰ ਉਹ ਤੋਂ ਬਾਅਦ 256 GB ਲਿਆ ਮੈਨੇ। ਸਾਰੇ ਫੋਨ ਮੈਂ ਇਸੇ ਤੋਂ ਲਏ ਹੋਏ ਨੇਗੇ। ਹੁਣ ਦੇਖਦੇ ਹਾਂ ਕਿੰਨੇ ਦਾ ਕੱਟੂਗਾ ਤੇ ਕਿੰਨੇ ਆਪਣੇ ਤੋਂ ਹੋਰ ਮੰਗੂਗਾ ਇਹ। ਕਰ ਲੈ 17 Pro ਦੀ ਤਿਆਰੀ।
ਹਾਂ, ਆਈ ਹੈ।
ਕਰਤਾ ਉਹਨੂੰ ਮੈਂ, 21 ਤਰੀਕ ਨੂੰ ਦਊਗਾ। ਹਾਂਜੀ ਗਾਇਸ, ਸਾਡਾ 17 Pro ਹੋ ਗਿਆ ਬੁੱਕ। ਉਹੀ ਐਪਲ ਵਾਲੇ ਨਖਰੇ ਕਰੀ ਜਾਂਦੇ ਸੀਗੇ, ਆ ਅਗਲੇ ਨੇ 5 ਮਿੰਟ 'ਚ ਬੁੱਕ ਮਾਰਿਆ।
ਕਿੱਥੇ ਹੋ? ਕਿੱਥੇ ਯਾਰ? ਰਸਤੇ ਚੋਂ ਮਾਸੀ ਕਣੀ ਨਹੀਂ ਹੈਗੇ।
ਫੋਨ ਕੀ ਹੋ ਗਿਆ ਤਾਂ ਹੁਣ ਆਪਣਾ ਹੁਣ
ਬੁੱਕ
ਬੁੱਕ ਹੋ ਗਿਆ ਗਾਇਜ਼। ਹੁਣ 21 ਤਰੀਕ ਨੂੰ ਆਪਾਂ ਨੂੰ ਫੋਨ ਮਿਲ ਜਾਣਾ ਹੈ ਸੰਡੇ ਨੂੰ।
ਔਰ ਨਵੀਆਂ ਨਵੀਆਂ ਫੋਟੋ ਖਿੱਚਾਂਗੇ ਅਸੀਂ।
ਅੱਜ ਸੰਡੇ ਹੈ ਤੇ ਨੈਕਸਟ ਸੰਡੇ ਮੇਰੇ ਹੱਥਾਂ 'ਚ 17 Pro 256 GB।
Yes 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 yes.
ਤੇ ਹੁਣ ਆਪਾਂ 17 Pro ਦੀ ਬੁਕਿੰਗ ਵਾਲਾ ਵਲੌਗ ਖਤਮ ਕਰਦੇ ਹਾਂ। ਸਬਸਕ੍ਰਾਈਬ ਕਰ ਲਓ ਚੈਨਲ ਗੁਰੀ ਵਲੌਗਸ
295।
ਹੁਣ ਦੇਖਿਓ ਨੈਕਸਟ ਵਲੌਗ 'ਚ ਬਸ 17 Pro, 17 Pro
ਹੁੰਦੀ ਰਹੂਗੀ।
ਯੈਸ, ਮਿਲਦੇ ਆ ਨੈਕਸਟ ਵੀਡੀਓ 'ਚ।